ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਜੀ, ਆਪਾਂ ਬਹੁਤ ਹੀ ਘੱਟ ਤੋਂ ਘੱਟ ਪੈਸਿਆਂ ਵਿੱਚ ਗੱਡੀ ਲੈ ਕੇ ਆਉਣੇ ਆ। ਅੱਜ ਆਪਾਂ ਭਰਾਵਾਂ ਵਾਸਤੇ ਕੁੱਲ ਹੀ 26,000 ਰੁਪਏ ਦੇ ਵਿੱਚ ਮਾਰੂਤੀ ਲੈ ਕੇ ਆਏ ਆ ਜੀ ਇੱਕ, ਜਿਹੜੀ ਕਿ ਹੈਗੀ ਆ 5 ਸਪੀਡ ਤੇ 02 ਵਾਲੀ ਇੰਜਨ ਵਾਲੀ ਗੱਡੀ ਹੈ ਜੀ। ਸੋ ਕਿੰਨੇ ਜਿਹੜੇ ਵੀ ਭਰਾ ਆਪਣੇ ਨੂੰ ਮੈਸੇਜ ਕਰਦੇ ਸੀ ਵੀ ਆਪਾਂ ਨੂੰ ਇੱਕ ਸਿੱਖਣ ਵਾਸਤੇ ਘੱਟ ਪੈਸਿਆਂ ਵਾਲੀ ਗੱਡੀ ਚਾਹੀਦੀ ਹੈ, ਸੋ ਸਾਰੇ ਭਰਾਵਾਂ ਲਈ ਆਪਾਂ ਇੱਕ ਬਹੁਤ ਹੀ ਛੋਟੇ ਰੇਟ ਦੇ ਵਿੱਚ, ਯਾਨੀ ਕਿ 26,000 ਰੁਪਏ ਦੇ ਵਿੱਚ ਮਾਰੂਤੀ ਲੈ ਕੇ ਆਏ ਆ ਜੀ। ਤੁਸੀਂ ਗੱਡੀ ਚੈੱਕ ਕਰ ਸਕਦੇ ਹੋ। ਇੱਕ ਵਾਰੀ ਮੈਂ ਚਾਰੇ ਸਾਈਡਾਂ ਤੋਂ ਜਿਹੜੀ ਗੱਡੀ ਭਰਾਵਾਂ ਨੂੰ ਚੈੱਕ ਕਰਵਾ ਦਿੰਦਾ। ਸੋ ਕਿਸੇ ਵੀਰ ਨੇ 25-26 ਹਜ਼ਾਰ ਰੁਪਏ ਜਿਹੜਾ ਲਾਉਣਾ ਹੋਵੇ ਤਾਂ ਗੱਡੀ ਇੱਕ ਸਿੱਖਣ ਵਾਸਤੇ ਲੈ ਕੇ ਜਾਣੀ ਹੋਵੇ, ਪੰਜ ਗੇਅਰਾਂ ਵਾਲੀ ਇਹ ਗੱਡੀ ਹੈ ਜੀ। ਇੱਕ ਵਾਰੀ ਚਾਰੇ ਸਾਈਡਾਂ ਤੁਸੀਂ ਚੈੱਕ ਕਰ ਸਕਦੇ ਹੋ। ਗੱਡੀ ਪੂਰੀ ਦੀ ਪੂਰੀ ਕੰਡੀਸ਼ਨ ਆਪਾਂ ਚੈੱਕ ਕਰਵਾਵਾਂਗੇ। ਬਾਕੀ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਆਪਾਂ ਭਰਾਵਾਂ ਨੂੰ ਚੈੱਕ ਕਰਵਾ ਰਹੇ ਹਾਂ। ਜੇ ਕਿਸੇ ਨੇ ਸਿੱਖਣ ਵਾਸਤੇ ਗੱਡੀ ਲੈਣੀ ਹੈ ਜੀ, ਗੱਡੀ ਇਸ ਟਾਈਮ ਚਾਲੂ ਹਾਲਤ ਦੇ ਵਿੱਚ ਹੈ। ਚੈੱਕ ਤੁਸੀਂ ਕਰ ਸਕਦੇ ਹੋ ਬਿਲਕੁਲ। ਜਿਹੜੀ ਆਪਾਂ ਪ੍ਰੋਪਰਲੀ ਕਾਰ ਚੈੱਕ ਕਰਵਾ ਰਹੇ ਹਾਂ ਭਰਾਵਾਂ ਨੂੰ। ਕਿਸੇ ਵੀਰ ਨੇ ਗੱਡੀ ਲੈਣੀ ਹੋਵੇ, ਕੁੱਲ ਹੀ 26,000 ਰੁਪਈਆ ਲੈ ਕੇ ਆਓ ਤੇ ਗੱਡੀ ਲਿਜਾ ਸਕਦੇ ਹੋ। ਬਾਕੀ ਕੋਈ 26,000 ਫਿਕਸ ਪ੍ਰਾਈਸ ਨਹੀਂ ਹੈਗਾ, 25 ਤੋਂ 26 ਦੇ ਵਿੱਚ ਵਿੱਚ ਹੀ ਗੱਡੀ ਦੀ ਜਿਹੜੀ ਇਹ ਡੀਲ ਹੋਣੀ ਹੈ ਜੀ। ਬਾਕੀ ਤੁਸੀਂ ਨੰਬਰ ਚੈੱਕ ਕਰ ਸਕਦੇ ਹੋ, ਲੋਕਲ ਪੰਜਾਬ ਨੰਬਰ ਇਹ ਗੱਡੀ ਹੈ। ਬਾਕੀ ਆਪਾਂ ਇੱਕ ਵਾਰੀ ਭਰਾਵਾਂ ਨੂੰ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਿੰਦੇ ਆ, ਕਿਉਂਕਿ ਜੇ ਆਪਾਂ ਸਕ੍ਰੈਪ ਦਾ ਰੇਟ ਵੀ ਦੇਖੀਏ ਤਾਂ ਇਸ ਟਾਈਮ 20 ਤੋਂ 22,000 ਰੁਪਏ ਸਕ੍ਰੈਪ ਦਾ ਰੇਟ ਹੈਗਾ ਜੀ ਗੱਡੀਆਂ ਦਾ। ਸੋ ਇਹ ਗੱਡੀ ਆਪਾਂ ਤਾਂ ਦਿਖਾ ਰਹੇ ਹਾਂ, ਕਈ ਵਾਰ ਕਿਸੇ ਵੀਰ ਨੇ ਗੱਡੀ ਸਿੱਖਣੀ ਹੋਵੇ, ਘੱਟ ਪੈਸੇ ਲਾਉਣੇ ਹੋਣ, ਉਸ ਚੀਜ਼ ਲਈ ਆਪਾਂ ਇਹ ਜਿਹੜੀ ਗੱਡੀ ਦਿਖਾ ਰਹੇ ਹਾਂ। ਲਓ ਜੀ, ਚਾਰੇ ਸਾਈਡਾਂ ਦੇਖ ਸਕਦੇ ਹੋ, ਇੰਜਨ ਵਗੈਰਾ ਦੇਖ ਸਕਦੇ ਹੋ, 02 ਇੰਜਨ ਹੈ ਗੱਡੀ ਦੇ ਵਿੱਚ। ਬੈਟਰੀ ਵਗੈਰਾ ਦੀ ਕੰਡੀਸ਼ਨ ਬਿਲਕੁਲ ਠੀਕ ਪਈ ਹੈ। ਬਾਕੀ ਇਸ ਟਾਈਮ ਗੱਡੀ ਇਹ ਸਟਾਰਟ ਹੈ ਜੀ। ਫਰੰਟ ਵਾਲੇ ਟਾਇਰ ਵਗੈਰਾ ਦੇਖ ਸਕਦੇ ਹੋ, ਇਹ ਰੀਅਰ ਵਾਲੇ ਟਾਇਰ ਨੇ। ਇਹ ਗੱਡੀ ਇਸ ਟਾਈਮ ਕਿਸੇ ਮਿਸਤਰੀ ਕੋਲੇ ਹੈ ਜੀ, ਤਾਂ ਕਰਕੇ ਥੋੜੀ ਜਿਹੀ ਜਿਹੜੀ ਇਹਦੀ ਹਾਲਤ ਖਰਾਬ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੱਡੀ ਇਸ ਟਾਈਮ ਇਹ ਚਾਲੂ ਹਾਲਤ ਦੇ ਵਿੱਚ ਹੈ। ਚਾਰੇ ਸਾਈਡਾਂ ਤੋਂ ਆਪਾਂ ਗੱਡੀ ਦੀ ਕੰਡੀਸ਼ਨ ਭਰਾਵਾਂ ਨੂੰ ਸਪੈਸ਼ਲੀ ਚੈੱਕ ਕਰਵਾ ਰਹੇ ਹਾਂ, ਕਿਉਂਕਿ ਸਾਰੇ ਭਰਾਵਾਂ ਨੂੰ ਪਤਾ ਜੀ ਆਪਣਾ ਕੰਮ ਜਿਹੜਾ ਹੈਗਾ ਮਾਰੂਤੀ ਗੱਡੀਆਂ ਦਾ ਸਪੈਸ਼ਲ ਹੈ। ਇਹਦੀ ਹਾਲਤ ਥੋੜੀ ਜਿਹੀ ਖਰਾਬ ਹੈ, ਪਰ ਗੱਡੀ ਇਹ ਹੈਗੀ ਚਾਲੂ ਕੰਡੀਸ਼ਨ ਦੇ ਵਿੱਚ ਹੈ ਜੀ ਇਸ ਟਾਈਮ। ਟਾਇਰ ਵਗੈਰਾ ਦੇਖ ਸਕਦੇ ਹੋ, ਫਰਸ਼ ਵੀ ਦੇਖ ਸਕਦੇ ਹੋ। ਬਾਕੀ ਚਾਰੇ ਸਾਈਡਾਂ ਤੋਂ ਜਿਹੜੀ ਕੰਡੀਸ਼ਨ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ 5 ਸਪੀਡ ਗੱਡੀ ਹੈ ਜੀ ਇਹ, ਪੰਜ ਗੇਅਰਾਂ ਵਾਲੀ ਕਾਰ ਹੈ। ਬਾਕੀ ਜੇ ਕਿਸੇ ਭਰਾ ਨੇ ਗੱਡੀ ਸਿੱਖਣ ਵਾਸਤੇ ਲੈਣੀ ਹੈ, ਸਿੱਖਣ ਵਾਸਤੇ ਗੱਡੀ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ। 25 ਤੋਂ 26,000 ਰੁਪਏ ਤੁਸੀਂ ਲੈ ਕੇ ਆਓ ਤੇ ਗੱਡੀ ਆਪਣੇ ਘਰੇ ਲਿਜਾ ਸਕਦੇ ਹੋ। ਚੈਰੀ ਕਲਰ ਦੀ ਕਾਰ ਹੈ ਜੀ, ਸਾਫ਼ ਕੰਡੀਸ਼ਨ ਦੀ ਹੈ। ਸੋ ਕਿਸੇ ਵੀ ਵੀਰ ਨੇ ਲੈਣੀ ਹੈ, ਜਲਦੀ ਜਲਦੀ ਕਿੱਥੇ ਆਉਣਾ? ਆਉਣਾ ਤੁਸੀਂ GS motor Talwandi Sabo. Mobile number ਆਪਣਾ ਨੋਟ ਕਰ ਲਓ ਜੀ, 9876774732। ਸੋ ਕਿਸੇ ਵੀ ਵੀਰ ਨੂੰ ਗੱਡੀ ਚਾਹੀਦੀ ਹੋਵੇ, ਇੱਕ ਵਾਰ ਸਾਨੂੰ ਜਿਹੜੀ ਇਹ ਕਾਲ ਜ਼ਰੂਰ ਕਰਿਓ ਜੀ। ਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਕਾਰ ਹੈ।
ਸੋ ਕਿਸੇ ਵੀਰ ਨੂੰ ਜੇ ਗੱਡੀ ਚਾਹੀਦੀ ਹੈ ਤਾਂ ਵੀਡੀਓ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਜਿਹੜਾ ਪੇਜ ਹੈ, ਇਹਨੂੰ ਕਰ ਲਿਓ ਸਬਸਕ੍ਰਾਈਬ, GS motor Talwandi Sabo, ਕਿਉਂਕਿ ਬਹੁਤ ਹੀ ਘੱਟ ਤੋਂ ਘੱਟ ਪੈਸੇ ਦੇ ਵਿੱਚ ਆਪਣੇ ਕੋਲ ਇਸ ਟਾਈਮ ਗੱਡੀਆਂ ਆ ਰਹੀਆਂ ਨੇ ਜੀ।